ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਮੇਰਾ ਅਰਮਾਨ ਸਿੰਘ ਫਸਟ ਆਇਆ ਜੀ। ਇਹਨਾਂ ਦੇ ਸੀਗਾ ਵਿਗਿਆਨ ਮੇਲਾ, ਜਿਹੜਾ ਕਿ ਇਹ ਸਾਲ ਤੋਂ ਇਹਨਾਂ ਦੇ ਪ੍ਰੋਗਰਾਮ ਹੁੰਦਾ ਹੈ। ਪਿਛਲੇ ਸਾਲ ਵੀ ਇਹ ਫਸਟ ਆਇਆ ਸੀ ਤੇ ਐਤਕੀ ਇਹ ਆ ਚੀਜ਼ ਬਣਾ ਕੇ ਲੈ ਕੇ ਗਿਆ ਸੀ। ਜੇ ਕੀ ਕੰਮ ਆਉਂਦੀ ਅਰਮਾਨ?
ਇਹ ਕਿਸਾਨਾਂ ਲਈ ਹੈ। ਜਿਵੇਂ ਥੱਲੇ ਹੁਣ ਬਾਰਿਸ਼ ਦੇ ਮੌਸਮ ਹੋ ਗਿਆ ਜਾਂ ਘਾਸ ਹੋ ਗਿਆ, ਤਾਂ ਥੱਲੇ ਜ਼ਹਿਰੀਲੇ ਜੀਵ ਜੰਤੂ ਹੈ, ਤਾਂ ਉਹਨੂੰ ਅਗਰ ਇਹ ਲੈ ਕੇ ਚੱਲਣੀ ਹੈ ਤਾਂ ਥੱਲੋਂ ਸਪਰਿੰਗ ਨੱਪਿਆ ਜਾਊਗਾ, ਜਿਹਦੇ ਨਾਲ ਵਾਈਬ੍ਰੇਟ ਹੋਊਗੀ ਤੇ ਉਹ ਭੱਜ ਜਾਣਗੇ।
ਹੂੰ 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 ਵਾਈਬ੍ਰੇਟ ਹੋਊਗੀ, ਦੇਖ ਕੇ ਉਹ ਭੱਜ ਜਾਂਦੇ ਆ ਪਾਸੇ ਦੇਖ ਕੇ।
ਹਾਂ,
ਆਹ ਦੇਖੋ ਜੀ ਕਿੱਡੀ ਸੋਹਣੀ ਚੀਜ਼ ਆ। ਪਹਿਲਾਂ ਵੀ ਇਹਨੇ ਤਿਆਰ ਕੀਤਾ ਸੀ। ਪਹਿਲਾਂ ਤੂੰ ਕੀ ਬਣਾਇਆ ਸੀਗਾ?
ਸਮਾਰਟ ਗਲਾਸ ਬਲਾਈਂਡ, ਅੰਧੇ ਲੋਕਾਂ ਲਈ।
ਹਾਂ, ਅੰਨੇ ਲੋਕਾਂ ਵਾਸਤੇ ਬਣਾਇਆ ਸੀ ਜੀ, ਵੀ ਜਿਵੇਂ ਮਤਲਬ ਉਹ ਲੈ ਕੇ ਚੱਲਦੇ ਆ ਨਾ ਤੇ ਅੱਗੋਂ ਕੋਈ ਚੀਜ਼ ਆਉਂਦੀ ਹੈ ਤਾਂ ਉਹਦੇ ਵਿੱਚ ਵਾਈਬ੍ਰੇਟ ਆਉਂਦੀ ਸੀ, ਵੀ ਉਹ ਸਾਈਡ ਤੇ ਹੋ ਜਾਂਦੇ ਸੀਗੇ। ਉਹ ਚੀਜ਼ ਬਣਾਈ ਸੀ। ਆ ਦੇਖੋ, ਅੱਜ ਇਹਨੂੰ ਸਰਟੀਫਿਕੇਟ ਮਿਲਿਆ ਜੀ। ਆ ਮੇਰੇ ਦੋਹਤੇ ਨੂੰ ਮਿਲੀ ਹੈ ਸ਼ੀਲਡ। ਤੇ ਬਈ ਮੈਨੂੰ ਤਾਂ ਬਹੁਤ ਹੀ ਮਾਣ ਮਹਿਸੂਸ ਹੋਇਆ ਤੇ ਮੈਂ ਕਿਹਾ ਚਲੋ ਸਾਰੇ ਫੋਲੋਵਰ ਨਾਲ ਸਾਂਝਾ ਕਰੀਏ ਆਪਾਂ ਤੇ ਬੱਚੇ ਨੂੰ ਹੋਰ ਵੀ ਹੌਸਲਾ ਅਫਜ਼ਾਈ ਵਧੇ ਹਨਾ ਇਹਦਾ। ਤੇ ਆਹ ਦੇਖੋ ਜੀ ਕਿੱਡੀ ਸੋਹਣੀ ਚੀਜ਼ ਆ। ਆਪਾਂ ਇਹਨੂੰ ਦੇਖ ਕੇ ਐ ਲੱਗਦਾ ਵੀ ਵਾਕਿਆ 'ਚ ਹੀ ਬੱਚੇ ਕੁਛ ਨਾ ਕੁਛ ਕਰਨਗੇ ਹਨਾ। ਤੇ ਬੱਚੇ ਨੂੰ ਦਿਓ ਜੀ ਪਿਆਰ, ਆਸ਼ੀਰਵਾਦ ਦਿਓ, ਜਿਹੜਾ ਬੱਚਾ ਅੱਗੇ ਵੀ ਵਧੇ ਤੇ ਕਾਮਯਾਬੀ ਦੀ ਰਾਹ ਤੇ ਆਵੇ। ਤੇ ਹੁਣ ਇਹ ਹੁਣ ਤੂੰ ਕਿੱਥੇ ਜਾਣਾ ਹੈਗਾ ਇਹਦੇ ਨਾਲ?
State level.
State level ਤੇ ਜਾਣਾ ਜੀ ਹੁਣ ਇਹਨੇ। ਹੁਣ ਮੇਰੇ ਦੋਹਤੇ ਨੇ, ਅਰਮਾਨ ਸਿੰਘ ਨੇ ਸਟੇਟ ਲੈਵਲ ਤੇ ਜਾਣਾ, ਫਿਰ ਉੱਥੇ ਦੇਖਦੇ ਆ ਕੀ ਕਰਕੇ ਆਉਂਦਾ ਹੈਗਾ ਹਨਾ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਧੰਨਵਾਦ।